ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਵਾਂ ਦੇ ਮਗਰ ਤਾਂ ਖਾਲਸਾ ਲਾ ਲੈਨੇ ਹੋ, ਸਿੰਘ ਲਾ ਲੈਨੇ ਹੋ, ਬੀਬੀਓ ਕੌਰ ਲਾ ਲੈਨੇ ਹੋ, ਪਰ ਅੱਜ ਦੁਨੀਆ ਤੇ ਕੋਈ ਜਿਉਂਦਾ ਹੈ? ਜਿਉਂਦਾ ਹੈ ਖਾਲਸਾ ਸਿੰਘ ਲਾਉਣ ਵਾਲਾ, ਆਪਣੇ ਨਾਵਾਂ ਦੇ ਮਗਰ ਕਹਾਉਣ ਵਾਲਾ ਖਾਲਸਾ ਕੋਈ ਗੁਰੂ ਦਸਵੇਂ ਪਾਤਸ਼ਾਹ ਦਾ ਸਿੰਘ ਹੈ ਇਸ ਦੁਨੀਆ ਤੇ, ਜੋ ਕਿ ਇਹ ਅਖੌਤੀ ਜਥੇਦਾਰ ਨੂੰ, ਅਕਾਲ ਤਖਤ ਸਾਹਿਬ ਦੇ ਨੂੰ, ਸ਼੍ਰੋਮਣੀ ਕਮੇਟੀ ਨੂੰ ਇਹ ਸਵਾਲ ਕਰੂਗਾ ਕਿ ਜਿੰਦਾ ਕਿਉਂ ਲਾਇਆ, ਜਿੰਦਾ ਕਿਉਂ ਲਾਇਆ, ਇਹ ਜਿੰਦਾ ਕਿਉਂ ਲਾਇਆ? ਇਹ ਜਿੰਦਾ ਖੁਲਵਾਊਗਾ ਕੋਈ ਦੁਨੀਆ ਤੇ ਹੈ? ਕੋਈ ਇੱਕ ਅੱਧਾ ਜਿਉਂਦਾ, ਕੋਈ ਇੱਕ ਅੱਧਾ ਜਿਉਂਦਾ ਹੈ ਕੋਈ ਜੋ ਕਿ ਸਵਾਲ ਕਰੂਗਾ ਇਹਨੂੰ, ਜਾਂ ਸਿਰਫ ਤੁਸੀਂ ਸੁਣੋਗੇ, ਦੇਖੋਗੇ, ਚੁੱਪ ਕਰ ਜਾਓਗੇ ਵੀ ਜਿੱਦਾਂ ਮੁਰਦੇ ਹੁੰਦੇ ਨੇ? ਕਿਉਂਕਿ ਮੁਰਦੇ ਕਦੇ ਬੋਲਦੇ ਨਹੀਂ ਹੁੰਦੇ। ਮੁਰਦੇ ਬਣ ਕੇ ਤੁਸੀਂ ਦੇਖ ਰਹੇ ਹੋ, ਮਤਲਬ ਦੇਖ ਵੀ ਰਹੇ ਹੋ ਤੇ ਮੁਰਦੇ ਵੀ ਹੋ। ਤੁਸੀਂ ਗੱਲਾਂ ਤਾਂ ਵੱਡੀਆਂ ਵੱਡੀਆਂ ਗਿਆਨ ਦੀਆਂ ਕਰਦੇ ਹੋ, ਇਤਿਹਾਸ ਦੀਆਂ ਕਰਦੇ ਹੋ, ਪਰ ਇਹ ਇਤਿਹਾਸ ਦੀਆਂ ਤਾਂ ਗੱਲਾਂ ਇਹ ਜਥੇਦਾਰ ਵੀ ਅਖੌਤੀ ਕਰਦਾ ਕਰਦਾ ਇਹ ਅਖੌਤੀ ਜਥੇਦਾਰ। ਸੁਣੋ ਤੁਸੀਂ, ਗੱਲਾਂ ਵੱਡੀਆਂ ਵੱਡੀਆਂ ਕਰਦਾ, ਇਹਨੂੰ ਸੁਣ ਲਓ ਕਿ ਗੱਲਾਂ ਇਹ ਇਤਿਹਾਸ ਦੀਆਂ ਕਰਦਾ ਇਹ। ਤੁਹਾਨੂੰ ਅੱਗੇ ਦਿਖਾਉਨੇ ਆ ਕਿ ਇਹਨੇ ਜਿੰਦਾ ਕਿੱਥੇ ਲਾਇਆ।
ਕਿ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਜਲਦੀ ਹੀ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਅਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਗੁਰਿਆਈ ਪੁਰਬ ਦੇ ਸੰਬੰਧ ਵਿੱਚ ਸਮਾਗਮਾਂ ਦੀ ਜਿਹੜੀ ਲੜੀ ਹੈ, ਉਹ ਵੀ ਆਰੰਭ ਕੀਤੀ ਜਾ ਰਹੀ ਹੈ। ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਕਰਕੇ ਸੇਵਾ ਕਰਕੇ ਹਿੱਸਾ ਪਾ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਔਰ ਜੋ
ਗੁਰੂ ਦੀ ਇਹ ਸੰਗਤੇ, ਇਹ ਦੇਖੋ ਆ ਗਿਆ ਤੁਹਾਡੇ ਸਾਹਮਣੇ, ਨਾਲ ਆਪਣੇ ਮਸਟੰਡਿਆਂ ਨੂੰ ਲੈ ਕੇ ਖੜਾ ਹੋ ਕੇ ਬੋਲਦਾ ਸੰਗਤ ਦੇ ਸਾਹਮਣੇ ਕਿ ਗੁਰਦੁਆਰੇ ਆਵੋ, ਆ ਕੇ ਚੜਾਵਾ ਚੜਾਵੋ, ਇਹਨਾਂ ਦੀਆਂ ਗੋਗੜਾਂ ਨੂੰ ਪਾਲੋ। ਪਰ ਸੰਗਤੇ, ਤੁਸੀਂ ਗੁਰੂ ਦੇ ਸਿੰਘ ਜਾਂ ਖਾਲਸੇ ਬਣ ਕੇ ਇਹ ਸਵਾਲ ਕਰੋਗੇ ਕਿ ਆਹ ਪੌੜੀਆਂ ਨੂੰ ਜਿੰਦਾ ਕਿਉਂ ਲਾਇਆ? ਆਹ ਤੁਹਾਨੂੰ TV ਦੀ ਸਕਰੀਨ ਤੇ ਦਿਖਾਉਨੇ ਆ। ਜਦੋਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹੋ, ਜਾਂਦਿਆਂ ਨੂੰ ਇੱਕ ਪਾਸੇ ਪੌੜੀਆਂ ਜਾਂਦੀਆਂ ਨੇ, ਉਹਦੇ ਅੰਦਰ ਕੀ ਆ ਪੌੜੀਆਂ ਦੇ? ਮਹਾਰਾਜਾ ਰਣਜੀਤ ਸਿੰਘ ਦਾ ਲਿਖਵਾਇਆ ਇਤਿਹਾਸ ਆ ਕੰਧਾਂ ਦੇ ਉੱਤੇ, ਮਹਾਰਾਜਾ ਰਣਜੀਤ ਸਿੰਘ ਦੀ ਕਰਵਾਈ ਪੇਂਟਿੰਗ ਆ ਕੰਧਾਂ ਦੇ ਉੱਤੇ।
ਕਿਉਂਕਿ ਉਹ ਸਮੇਂ ਅਠਾਰਵੀਂ ਸਦੀ 'ਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਲਈ ਲਿਖਵਾਇਆ ਸੀ ਕਿ ਇਤਿਹਾਸ ਮਿਟ ਨਾ ਜਾਵੇ, ਗੁਰੂਆਂ ਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਬੇਅਰਥ ਨਾ ਚਲੀਆਂ ਜਾਣ, ਕੰਧਾਂ ਤੇ ਲਿਖਵਾਤੀਆਂ ਸੀ। ਉਹ ਸੱਚ ਨੂੰ ਖਤਮ ਕਰਨ ਦੇ ਲਈ ਇਹਨਾਂ ਨੇ ਜਿੰਦਾ ਹੀ ਲਾ ਦਿੱਤਾ ਵੀ ਪੌੜੀਆਂ ਨੂੰ। ਇੱਥੇ ਜਾਣ ਨਹੀਂ ਦਿੱਤਾ ਜਾਂਦਾ ਸੰਗਤਾਂ ਨੂੰ, ਸੰਗਤਾਂ ਦਰਸ਼ਨ ਨਹੀਂ ਕਰ ਸਕਦੀਆਂ। ਪਰ ਕੀ ਤੁਸੀਂ ਅੱਜ ਦੁਨੀਆ ਤੇ ਜਿਉਂਦੇ ਹੈਗੇ ਹੋ? ਜੇ ਤਾਂ ਜਿਉਂਦੇ ਹੋ ਦੁਨੀਆ ਤੇ ਤਾਂ ਤਾਂ ਇਹ ਜਿੰਦਾ ਖੁਲਵਾਵੋ, ਸੰਗਤਾਂ ਦਰਸ਼ ਦਰਸ਼ਨ ਕਰਨ। ਜੇ ਤੁਸੀਂ ਮਰ ਚੁੱਕੇ ਹੋ, ਮਰੇ ਮੁੱਕਰੇ ਹੋਏ ਹੋ, ਤਾਂ ਨਾ ਕਰੋ, ਕਿਉਂਕਿ ਦਰਬਾਰ ਸਾਹਿਬ ਦੇ ਅੰਦਰ ਕਿੰਨੇ ਕੀਰਤਨੀਏ ਜੱਥੇ ਨੇ, ਕਿੰਨੇ ਨੇ ਜਿਹੜੇ ਚੋਲਾ ਪਾਈ ਫਿਰਦੇ ਨੇ। ਚੋਲੇ ਤਾਂ ਇਹਨਾਂ ਨੇ ਵੀ ਪਾਏ ਨੇ ਮੁਸਟੰਡਿਆਂ ਨੇ, ਕਿਰਪਾਨਾਂ ਇਹਨਾਂ ਨੇ ਵੀ ਹੱਥ 'ਚ ਫੜੀਆਂ ਨੇ, ਜਿਨ੍ਹਾਂ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ ਗੁੰਡਿਆਂ ਨੂੰ। ਪਰ ਇਹਨਾਂ ਗੁੰਡਿਆਂ ਨੇ ਤਾਂ ਇਤਿਹਾਸ ਨੂੰ ਜਿੰਦਾ ਲਾ ਦਿੱਤਾ। ਕੋਈ ਹੈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ, ਜਾਂ ਕੋਈ ਹੈ ਦੁਨੀਆ ਤੇ ਸਿੱਖ ਜਥੇਬੰਦੀ, ਜਾਂ ਕੋਈ ਹੈ ਦੁਨੀਆ ਤੇ ਨਿਹੰਗ ਜਥੇਬੰਦੀ ਜੋ ਇਹ ਜਿੰਦਾ ਖੁਲਵਾਊ ਪੌੜੀਆਂ ਨੂੰ, ਜੋ ਦਰਬਾਰ ਸਾਹਿਬ ਦੇ ਅੰਦਰ ਲਾਇਆ ਹੋਇਆ ਮੇਨ ਗੇਟ ਤੇ ਜਦੋਂ ਅੰਦਰ ਜਾਂਦੇ ਹੋ, ਕੋਈ ਹੈ ਹਿੰਮਤ ਕਿਸੇ ਦੀ? ਜਾਂ ਸਿਰਫ ਇੱਕ ਨਾਂ ਦੇ ਮਗਰ ਸਿੰਘ ਲਾ ਲਿਆ, ਖਾਲਸਾ ਲਾ ਲਿਆ, ਚੋਲੇ ਪਾ ਲਏ, ਹੱਥ 'ਚ ਕਿਰਪਾਨਾਂ ਫੜ ਲੀਆਂ, ਸਿਰਫ ਇੱਕ ਦਿਖਾਵਾ ਰਹਿ ਗਿਆ ਤੁਹਾਡੇ ਕੋਲੇ? ਸਿੱਖੀ ਤੁਸੀਂ ਖਤਮ ਕਰਤੀ ਆ ਆਪਣੇ ਹਿਰਦੇ ਵਿੱਚੋਂ। ਉਹ ਜਿਹੜੇ ਲਿਖਵਾਏ ਹੋਏ ਸ਼ਬਦ ਨੇ ਮਹਾਰਾਜਾ ਰਣਜੀਤ ਸਿੰਘ ਦੇ, ਉਹ ਜਿੰਦੇ ਨੂੰ ਖੁਲਵਾਵੋਗੇ ਜਾਂ ਤੁਸੀਂ ਤਮਾਸ਼ਗੀਰ ਬਣ ਕੇ ਤਮਾਸ਼ਾ ਦੇਖੋਗੇ? ਕੀ ਕਰੋਗੇ ਤੁਸੀਂ? ਸਿੰਘ ਹੋ ਜਾਂ ਖਾਲਸੇ ਹੋ? ਜਿੰਦਾ ਖੁਲਵਾਵੋਗੇ? ਇਹ ਜਿੰਦਾ ਖੁਲਵਾਵੋ ਜੋ ਇਹ ਗੁੰਡਿਆਂ ਨੇ ਲਾਇਆ, ਮਸਟੰਡਿਆਂ ਨੇ ਲਾਇਆ, ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।